ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕਈ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ ਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਕਿਉਂਕਿ ਸਾਨੂੰ ਪਤਾ ਚੱਲ ਜਾਂਦਾ ਕਿ ਤੁਸੀਂ ਸਾਡੀ ਵੀਡੀਓ ਦੇਖੀ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵਾ। ਸੋ ਅੱਜ ਦੀ ਵੀਡੀਓ, ਆਪਾਂ ਹਮੇਸ਼ਾ ਇਸ ਚੈਨਲ ਤੇ ਕੁਕਿੰਗ ਦੀ ਵੀਡੀਓ ਲਿਆਉਂਦੇ ਆ, ਉਸ ਤੋਂ ਇਲਾਵਾ ਡੇਲੀ ਦੇ ਆਪਣੇ ਵਲੌਗ ਲਿਆਉਂਦੇ ਆ। ਤੇ ਪਿਛਲੇ 4-5 ਦਿਨਾਂ ਤੋਂ ਨਾ ਤਬੀਅਤ ਠੀਕ ਨਹੀਂ ਸੀ ਤੇ ਅਸੀਂ ਨਾ ਜ਼ਿਆਦਾ ਵਲੌਗ ਬਣਾਏ ਵੀ ਨਹੀਂ, ਕਿਉਂਕਿ ਦੀਵਾਲੀ ਵਿੱਚ, ਲੋਹੜੀ ਵਿੱਚ, ਸੌਰੀ, ਲੋਹੜੀ ਆਈ ਆ ਹੁਣ, ਦੀਵਾਲੀ ਨਹੀਂ, ਤੇ ਲੋਹੜੀ 'ਚ ਆਪਾਂ ਹੁਣ ਇੰਨਾ ਕੁ ਮਤਲਬ ਕੰਮ ਕੀਤਾ ਕਿ ਫਿਰ ਨਾ ਲੋਹੜੀ ਤੋਂ ਪਹਿਲਾਂ ਹੀ ਤਬੀਅਤ ਜਿਹੜੀ ਖਰਾਬ ਹੋ ਗਈ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਨਾ ਆਪਣਾ ਦੇਸੀ ਨੁਸਖਾ ਜਿਹੜਾ ਵਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਮੇਰੀ ਵੀ ਪਿਛਲੇ 3-4 ਦਿਨਾਂ ਤੋਂ ਤਬੀਅਤ ਜਿਹੜੀ ਠੀਕ ਨਹੀਂ ਸੀ ਤੇ ਮੈਂ ਉਹ ਜਿਹੜਾ ਨੁਸਖਾ ਆਪਣਾ ਉਹ ਆਪਣੇ ਤੇ ਮਤਲਬ ਜਿਸ ਤਰ੍ਹਾਂ ਕਹਿੰਦੇ ਕਿ ਵਰਤਿਆ ਤੇ ਮੈਨੂੰ ਉਹਦੇ ਨਾਲ ਨਾ ਬਿਲਕੁਲ ਪੂਰਾ ਮਤਲਬ 99% ਫਾਇਦਾ ਹੋ ਗਿਆ, ਹੈ ਨਾ। ਤੁਸੀਂ ਕਹੋਗੇ ਕਿ ਕਿਹੜਾ ਨੁਸਖਾ? ਕਿਉਂਕਿ ਪਿਛਲੇ ਦਿਨਾਂ 'ਚ ਨਾ ਠੰਡ ਕਾਫੀ ਜ਼ਿਆਦਾ ਸੀ, ਥੋੜ੍ਹਾ ਜ਼ਿਆਦਾ ਪਾਣੀ 'ਚ ਹੱਥ ਪਾਉਣ ਦੇ ਨਾਲ ਨਾ ਤੇ ਇੱਕਦਮ ਨਾ ਮੇਰੇ ਨੱਕ 'ਚੋਂ ਪਾਣੀ ਆਉਣ ਲੱਗ ਪਿਆ, ਸਿਰ ਦਰਦ ਵੀ ਹਲਕਾ ਹਲਕਾ ਸੀ। ਉਸ ਤੋਂ ਇਲਾਵਾ ਜਿੱਦਾਂ ਸਰਦੀ ਹੋ ਜਾਂਦੀ ਹੈ ਨਾ, ਬਦਨ ਦਰਦ, ਉਸ ਤਰ੍ਹਾਂ ਦਾ ਹੋ ਗਿਆ ਸੀ। ਤੇ ਮੈਂ ਇਹਦੇ ਲਈ ਹਮੇਸ਼ਾ, ਮੈਂ ਮਤਲਬ ਇਹ ਨਹੀਂ ਅੱਜ ਕੀਤਾ, ਮੈਂ ਹਮੇਸ਼ਾ ਹੀ ਇਹੀ ਵਾਲਾ ਨੁਸਖਾ ਅਜ਼ਮਾਉਂਦੀ। ਮੈਂ ਕਦੀ ਵੀ ਕੋਈ ਇਸ ਚੀਜ਼ ਲਈ ਦਵਾਈ ਨਹੀਂ ਲਈ। ਜਿਸ ਤਰ੍ਹਾਂ ਆਪਾਂ ਨੂੰ ਬਾਰ-ਬਾਰ ਛਿੱਕਾਂ ਆਉਂਦੀਆਂ ਵਾ, ਸਿਰ ਪੀੜ ਹੁੰਦਾ ਵਾ, ਜਾਂ ਬੱਚੇ ਪੜ੍ਹਦੇ ਆ ਤੇ ਉਹਨਾਂ ਨੂੰ ਲੱਗਦਾ ਵਾ ਕਿ ਅਸੀਂ ਮਤਲਬ ਨਿਗਾਹ ਲਾਉਂਦੇ ਆ ਤੇ ਸਾਡੇ ਨੱਕ 'ਚੋਂ ਪਾਣੀ, ਅੱਖਾਂ 'ਚੋਂ ਪਾਣੀ ਆਉਂਦੇ ਆ। ਇਹ ਸਾਰੀ ਉਮਰ ਵਾਸਤੇ ਆ, ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਕੋਈ ਵੀ ਇਹ ਨੁਸਖਾ ਜਿਹੜਾ ਵਾ ਇਸਤੇਮਾਲ ਕਰ ਸਕਦਾ ਵਾ। ਤੇ ਹਮੇਸ਼ਾ ਅਸੀਂ ਦੂਸਰੇ ਆਪਣੀਆਂ ਜਿਹੜੀਆਂ ਚੀਜ਼ਾਂ ਵੀ ਦੱਸਦੇ ਹਾਂ, ਉਹਨਾਂ 'ਚ ਵੀ ਮੈਂ ਦੱਸਦੀ ਕਿ ਘਰ ਦੀਆਂ ਚੀਜ਼ਾਂ ਬਣਾਈਆਂ ਹੋਈਆਂ, ਆਪਣੇ ਹੱਥ ਨਾਲ ਚੀਜ਼ਾਂ ਕੀਤੀਆਂ ਹੋਈਆਂ, ਉਹਨਾਂ ਤੋਂ ਜ਼ਿਆਦਾ ਸ਼ੁੱਧ ਚੀਜ਼ ਕੁਛ ਨਹੀਂ ਹੋ ਸਕਦੀ ਆ। ਜੇ ਅਸੀਂ ਬਿਮਾਰ ਵੀ ਹੋ ਜਾਈਏ ਤੇ ਆਪਣੇ ਘਰ ਦੇ ਵਿੱਚੋਂ ਹੀ ਆਪਣਾ ਇਲਾਜ ਜਿਹੜਾ ਕਰ ਸਕਦੇ ਹਾਂ। ਸਾਡੇ ਘਰ ਵਿੱਚ ਇੰਨੀਆਂ ਕੁ ਚੀਜ਼ਾਂ ਮੌਜੂਦ ਹੀ ਰਹਿੰਦੀਆਂ ਹਰ ਟਾਈਮ, ਕਿਉਂਕਿ ਸਾਡਾ ਘਰ, ਸਾਡੀ ਰਸੋਈ ਇੱਕ ਛੋਟਾ ਮੋਟਾ ਜਿਹੜਾ ਨਾ ਵੈਦ ਦੀ ਦੁਕਾਨ ਆ। ਤੇ ਇਸ ਕਰਕੇ ਕਿਉਂ ਨਾ ਆਪਾਂ ਆਪਣੇ ਵੈਦ ਖੁਦ ਹੀ ਬਣੀਏ, ਖੁਦ ਆਪਣੇ ਵੈਦ ਬਣ ਕੇ ਤੇ ਆਪਣੇ ਆਪ ਨੂੰ ਠੀਕ ਰੱਖੀਏ ਬਿਨਾਂ ਕਿਸੇ ਐਲੋਪੈਥਿਕ ਦਵਾਈ ਖਾਧੇ, ਕਿਉਂਕਿ ਛੋਟੀਆਂ ਮੋਟੀਆਂ ਚੀਜ਼ਾਂ ਲਈ ਜ਼ਿਆਦਾ ਦਵਾਈਆਂ ਵੀ ਨਹੀਂ ਖਾਣੀਆਂ ਚਾਹੀਦੀਆਂ। ਕੁਛ ਚੀਜ਼ਾਂ ਨੂੰ ਸਾਨੂੰ ਖੁਦ ਆਪਣੇ ਤਰੀਕੇ ਨਾਲ ਠੀਕ ਕਰਨਾ ਚਾਹੀਦਾ, ਕਿਉਂਕਿ ਤੁਹਾਨੂੰ ਵੀ ਪਤਾ ਕਿ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਵੈਦ ਸੀ, ਉਹ ਦੇਸੀ ਤਰੀਕੇ ਦੇ ਨਾਲ ਹੀ ਮਰੀਜ਼ਾਂ ਨੂੰ ਠੀਕ ਕਰਦੇ ਸੀ।
ਅੱਜ ਕੱਲ੍ਹ ਅਸੀਂ ਅਲਟਰਾਸਾਊਂਡ ਕਰਾਉਂਦੇ ਹਾਂ ਤੇ ਫਿਰ ਸਾਨੂੰ ਪਤਾ ਲੱਗਦਾ ਕਿ ਸਾਨੂੰ ਕੋਈ ਬਿਮਾਰੀ ਆ। ਪਹਿਲਾਂ ਦੇ ਜਿਹੜੇ ਟਾਈਮ ਦੇ ਵਿੱਚ ਵੈਦ ਹੁੰਦੇ ਸੀ, ਉਹਨਾਂ ਨੂੰ ਨਬਜ਼ ਫੜ ਕੇ ਦੱਸ ਦਿੰਦੇ ਸੀ ਕਿ ਤੁਹਾਨੂੰ ਮਤਲਬ ਕੀ ਬਿਮਾਰੀ ਆ, ਠੀਕ ਹੈ। ਤੇ ਉਹ ਹੌਲੀ ਹੌਲੀ ਜਿਹੜਾ ਚੀਜ਼ਾਂ ਵਾ ਨਾ, ਸਮੇਂ ਨੇ ਜਦੋਂ ਵਿਗਿਆਨ ਨੇ ਤਰੱਕੀ ਕੀਤੀ ਤਾਂ ਹੌਲੀ ਹੌਲੀ ਉਹ ਚੀਜ਼ਾਂ ਸਾਰੀਆਂ ਪਿੱਛੇ ਰਹਿ ਗਈਆਂ ਵਾ, ਹੈ ਨਾ। ਤੇ ਵਿਗਿਆਨ ਸਾਇੰਸ ਜਿਹੜੀ ਆ ਉਹ ਅੱਗੇ ਆਉਂਦੀ ਆ, ਪਰ ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਫਿਰ ਤੋਂ ਮੁੜ ਕੇ ਇਸ ਚੀਜ਼ਾਂ ਦੀ ਜਾਣਕਾਰੀ ਹੋਈ ਆ। ਬਹੁਤ ਲੋਕ ਜਿਹੜੇ ਆ ਆਪਣਾ ਦੇਸੀ ਤਰੀਕਿਆਂ ਨਾਲ ਇਲਾਜ ਕਰਨਾ ਚਾਹੁੰਦੇ ਆ। ਤੇ ਅੱਜ ਮੈਂ ਜਿਹੜਾ ਤੁਹਾਡੇ ਲਈ ਇੱਕ ਵਧੀਆ ਜਿਹਾ ਨੁਸਖਾ ਲੈ ਕੇ ਆਈ ਆ, ਜਿਹੜਾ ਕਿ ਦੇਸੀ ਤਰੀਕੇ ਦੇ ਨਾਲ, ਮੈਂ ਜਿੱਦਾਂ ਤੁਹਾਨੂੰ ਦੱਸਿਆ, ਛਿੱਕਾਂ ਹੋਈਆਂ, ਨੱਕ 'ਚ ਪਾਣੀ ਹੋਇਆ, ਸਿਰ ਪੀੜ ਹੋਇਆ, ਅੱਖਾਂ 'ਚ ਪਾਣੀ ਵਗਦਾ ਵਾ, ਹੈ ਨਾ, ਨੱਕ 'ਚ ਖਾਰਸ਼ ਹੁੰਦੀ ਆ। ਬਹੁਤ ਜਣੇ ਕਹਿੰਦੇ ਸਾਡੇ ਨੱਕ 'ਚ ਖਾਰਸ਼ ਹੁੰਦੀ ਆ, ਸਵੇਰੇ ਉੱਠਦਿਆਂ ਸਾਰ ਬਹੁਤ ਛਿੱਕਾਂ ਸ਼ੁਰੂ ਹੋ ਜਾਂਦੀਆਂ, ਜਾਂ ਅਸੀਂ ਪਾਣੀ 'ਚ ਹੱਥ ਪਾ ਲਿਆ, ਸਾਨੂੰ ਛਿੱਕਾਂ ਆਉਣ ਲੱਗ ਪਈਆਂ, ਸਾਡੇ ਨੱਕ 'ਚ ਪਾਣੀ ਵਗਣ ਲੱਗ ਪਿਆ, ਹਲਕਾ ਸਿਰ ਦਰਦ ਹੋਣ ਲੱਗ ਪਿਆ। ਅੱਜ ਮੈਂ ਇਹਨਾਂ ਸਾਰੀਆਂ ਚੀਜ਼ਾਂ ਦਾ ਤੁਹਾਡਾ ਇਲਾਜ ਇੱਕ ਹੀ ਚੀਜ਼ ਦੇ ਨਾਲ ਦੱਸੂੰਗੀ। ਤੁਸੀਂ ਕੀ ਕਰਨਾ ਵਾ, ਤੁਸੀਂ ਲੈਣੀ ਆ ਸਭ ਤੋਂ ਪਹਿਲਾਂ ਆਪਣੀ ਖਸਖਸ, ਠੀਕ ਹੈ। ਖਸਖਸ ਨੂੰ ਹਿੰਦੀ ਵਿੱਚ ਪੋਸਤੂ ਵੀ ਕਹਿੰਦੇ ਆ। ਖਸਖਸ ਤੁਸੀਂ ਹਰ ਘਰ 'ਚ ਹੁੰਦੀ ਆ, ਨਹੀਂ ਆ ਤੇ ਬੜੇ ਆਰਾਮ ਨਾਲ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਆ। ਖਸਖਸ ਲੈਣੀ ਨੇ ਤੁਸੀਂ 2 ਚਮਚੇ, 2 ਚਮਚੇ ਤੁਸੀਂ ਵੱਡੇ ਵਾਲੇ ਖਸਖਸ ਦੇ ਲੈਣੇ ਆ। ਉਹਨੂੰ ਤੁਸੀਂ ਕੜਾਹੀ ਦੇ ਵਿੱਚ ਜਿਹੜਾ ਘਿਓ ਪਾ ਕੇ ਉਹਦੇ ਵਿੱਚ 1 ਚਮਚ ਤੁਸੀਂ ਵੱਡਾ ਘਿਓ ਦਾ ਪਾ ਲੈਣਾ। ਕੜਾਹੀ ਦੇ ਵਿੱਚ ਉਹਨੂੰ ਹਲਕਾ ਭੁੰਨ ਲੈਣਾ ਵਾ, ਸਿਮ ਅੱਗ ਕਰਕੇ, ਬਿਲਕੁਲ ਤੇਜ਼ ਨਹੀਂ ਕਰਨੀ। ਕੜਾਹੀ ਜਦੋਂ ਵੀ ਰੱਖਣੀ, ਘੱਟ ਕਰਕੇ ਗੈਸ ਰੱਖਣੀ। ਹਲਕਾ ਭੁੰਨਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਪਾ ਲੈਣਾ ਵਾ ਇੱਕ ਗਲਾਸ ਵੱਡਾ ਦੁੱਧ ਦਾ, ਯਾਨੀ ਕਿ ਕੋਈ ਅੱਧਾ ਕਿਲੋ ਦੁੱਧ ਦੇ ਲਾਗੇ ਬੰਨੇ ਤੁਸੀਂ ਉਹਦੇ ਵਿੱਚ ਪਾ ਲੈਣਾ ਵਾ। ਉਸ ਤੋਂ ਬਾਅਦ ਤੁਸੀਂ ਉਹਨੂੰ ਮਿੱਠੀ ਮਿੱਠੀ ਅੱਗ ਤੇ ਜਿਹੜਾ ਵਾ ਰਿੱਝਣ ਲਈ ਛੱਡ ਦੇਣਾ ਵਾ। ਰਿੱਝਦਿਆਂ ਰਿੱਝਦਿਆਂ ਜਦੋਂ ਉਹ ਤੁਹਾਡੀ ਇੱਕਦਮ ਖੀਰ ਵਰਗੀ ਬਣ ਜੇ, ਜਦੋਂ ਕਿ ਮਤਲਬ ਕਿ ਉਹਦਾ ਅੱਧਾ ਹਿੱਸਾ ਰਹਿ ਜਾਵੇ, ਉਸ ਤੋਂ ਬਾਅਦ ਤੁਸੀਂ ਜਿਹੜਾ ਗੈਸ ਬੰਦ ਕਰ ਲੈਣਾ। ਆਪਣੇ ਸਵਾਦ ਲਈ ਤੁਸੀਂ ਉਹਦੇ ਵਿੱਚ ਜਿਹੜਾ ਵਾ ਥੋੜ੍ਹੀ ਜਿਹੀ ਖੰਡ ਪਾ ਸਕਦੇ ਆ, ਅੱਧਾ ਚਮਚਾ ਪਾ ਲਓ। ਜੇ ਤੁਸੀਂ ਚਾਹੋ ਤੇ ਉਹਦੇ ਵਿੱਚ ਤੁਸੀਂ ਮਿਸ਼ਰੀ ਆ ਤੁਹਾਡੇ ਕੋਲ ਤੇ ਸਭ ਤੋਂ ਵਧੀਆ ਮਿਸ਼ਰੀ ਪਾ ਲਓ, ਨਹੀਂ ਤੇ ਖੰਡ ਤੇ ਹਰ ਘਰ 'ਚ ਹੁੰਦੀ ਹੀ ਵਾ, ਹੈ ਨਾ। ਅੱਧਾ ਕੁ ਚਮਚਾ ਵਿੱਚ ਖੰਡ ਦਾ ਪਾ ਲਓ। ਪਾਉਣ ਤੋਂ ਬਾਅਦ ਤੁਸੀਂ ਉਹਨੂੰ ਵਿੱਚ ਦੋ ਚੁਟਕੀਆਂ ਘਰ ਦੀ ਪੀਸੀ ਹੋਈ ਕਾਲੀ ਮਿਰਚ ਪਾ ਲੈਣੀ ਆ ਉਹਦੇ ਵਿੱਚ, ਠੀਕ ਹੈ। ਜਦੋਂ ਤੁਸੀਂ ਰਾਤ ਨੂੰ ਸੌਣ ਲੱਗਣਾ ਵਾ, ਉਸ ਤੋਂ ਤੁਸੀਂ ਸੌਣ ਲੱਗਣਾ, ਆਪਣਾ ਰੋਟੀ ਪਾਣੀ ਖਾ ਲਿਆ, ਜੋ ਪਾਣੀ ਪੀਣਾ, ਬਾਥਰੂਮ ਜਾਣਾ, ਸਾਰਾ ਕੁਝ ਕਰ ਲਿਆ, ਤੁਸੀਂ ਉਹ ਜਿਹੜੀ ਖੀਰ ਆ ਉਹ ਤੁਸੀਂ ਖਾ ਲੈਣੀ ਆ। ਖਾਣ ਤੋਂ ਬਾਅਦ ਪਹਿਲੀ ਸ਼ਰਤ ਤੇ ਇਹ ਵਾ ਕਿ ਤੁਸੀਂ ਪਾਣੀ ਨਹੀਂ ਪੀਣਾ, ਦੂਜੀ ਸ਼ਰਤ ਇਹ ਵਾ ਕਿ ਉਸ ਤੋਂ ਬਾਅਦ ਤੁਸੀਂ ਘੱਟੋ ਘੱਟ ਵੀ 2 ਘੰਟੇ ਤੱਕ ਉੱਠਣਾ ਨਹੀਂ ਗਾ। ਔਰ ਤੀਸਰੀ ਸ਼ਰਤ ਇਹ ਵਾ ਕਿ ਇਹ ਜਦੋਂ ਤੁਸੀਂ ਖਾਣੀ ਆ, ਉਦੋਂ ਹੀ ਬਣਾਉਣੀ ਆ, ਬਣਾ ਕੇ ਰੱਖਣੀ ਨਹੀਂ ਗੀ। ਜਦੋਂ ਤੁਹਾਨੂੰ ਲੱਗਾ ਸਾਰਾ ਰਸੋਈ ਸਮੇਟੀ ਗਈ ਆ, ਉਸ ਤੋਂ ਬਾਅਦ ਤੁਸੀਂ ਬਣਾਉਣੀ ਆ। ਬਣਾ ਕੇ ਬਾਥਰੂਮ ਜਾ ਕੇ ਤੁਸੀਂ ਖਾ ਕੇ ਤੇ ਸਿਰ ਮੂੰਹ ਲਪੇਟ ਕੇ ਬਿਨਾਂ ਪੱਖੇ ਤੋਂ ਤੁਸੀਂ ਸੌਂ ਜਾਣਾ ਵਾ। ਕਈ ਜਾਣੇ ਪੱਖਾ ਵੀ ਛੱਡ ਲੈਂਦੇ ਕਿ ਸਿਆਲ ਵਾ ਤੇ ਕੀ ਹੋਇਆ, ਪਰ ਮੱਛਰ ਲੜਦਾ ਵਾ, ਪਰ ਇਹਦੇ ਵਿੱਚ ਹਵਾ ਬਿਲਕੁਲ ਨਹੀਂ ਲੱਗਣੀ ਚਾਹੀਦੀ। ਇਹ ਵਾਲਾ ਜਿਹੜਾ ਨੁਸਖਾ ਵਾ, ਤੁਸੀਂ ਲਗਾਤਾਰ 7 ਦਿਨ ਕਰਨਾ ਵਾ। ਤੁਹਾਨੂੰ ਪਹਿਲੇ ਹੀ ਜਿਹੜੇ 2 ਦਿਨ ਆ, ਉਹਦੇ ਵਿੱਚ ਜਿਹੜਾ ਅਸਰ ਬਿਲਕੁਲ ਨਜ਼ਰ ਆਊਗਾ ਔਰ ਤੀਸਰੇ ਦਿਨ ਤੁਹਾਡੀ ਜਿੰਨੀ ਵੀ ਪ੍ਰੋਬਲਮ ਆ, ਉਹ ਠੀਕ ਹੋ ਜੂਗੀ। ਪਰ ਇਹ ਤੁਹਾਨੂੰ ਪ੍ਰੋਬਲਮ ਦੁਬਾਰਾ ਨਾ ਹੋਵੇ, ਇਸ ਵਾਸਤੇ ਤੁਸੀਂ ਇਹ ਵਾਲਾ ਨੁਸਖਾ ਜਿਹੜਾ 7 ਦਿਨ ਲਗਾਤਾਰ ਕਰਨਾ ਵਾ। ਤੁਸੀਂ ਦੇਖਿਓ ਕਿ ਇਸ ਤੋਂ ਬਾਅਦ ਕਦੀ ਵੀ ਤੁਹਾਨੂੰ ਜਿਹੜੀਆਂ ਛਿੱਕਾਂ ਦੀ ਜਿਹੜੀਆਂ ਵੀ ਤੁਹਾਡੀਆਂ ਪ੍ਰੋਬਲਮਾਂ ਵਾ, ਜਿਸ ਤਰ੍ਹਾਂ ਤੁਹਾਨੂੰ ਘੱਟਾ ਪੈ ਗਿਆ ਤੇ ਤੁਹਾਨੂੰ ਛਿੱਕਾਂ ਆਉਣ ਲੱਗ ਪੈਂਦੀਆਂ, ਕਈ ਝਾੜ ਝੰਮ ਕਰਦੇ ਤੇ ਛਿੱਕਾਂ ਆਉਣ ਲੱਗ ਪੈਂਦੀਆਂ, ਉਹ ਸਾਰੀਆਂ ਬੰਦ ਹੋ ਜੂਗੀਆਂ। ਠੀਕ ਹੈ। ਸਿਰ ਪੀੜ ਵੀ ਹੋਣਾ ਤੁਹਾਡਾ ਬੰਦ ਹੋ ਜਾਊਗਾ, ਸਿਰ ਇੱਕਦਮ ਤੁਹਾਡਾ ਸਹੀ ਹੋ ਜਾਊਗਾ। ਸਾਡੇ ਸਿਰ ਦੀ ਜਿਹੜੀ ਕਮਜ਼ੋਰੀ ਹੁੰਦੀ ਹੈ, ਉਹਦੇ ਨਾਲ ਹੀ ਸਾਨੂੰ ਜਿਹੜਾ ਵਾ ਸਾਡੇ ਨੱਕ 'ਚੋਂ ਪਾਣੀ ਵਗਦਾ, ਅੱਖਾਂ 'ਚੋਂ ਪਾਣੀ ਵਗਦਾ ਵਾ। ਸਾਨੂੰ ਕਿਸੇ ਵੀ ਚੀਜ਼ ਤੋਂ ਇਨਫੈਕਸ਼ਨ ਹੁੰਦੀ ਆ, ਤਾਂ ਹੀ ਸਾਡਾ ਜਿਹੜਾ ਵਾ ਸਾਨੂੰ ਛਿੱਕਾਂ ਆਉਂਦੀਆਂ ਵਾ। ਤੇ ਤੁਸੀਂ ਇਹ ਜਿਹੜਾ ਨੁਸਖਾ ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ ਤੇ ਬਾਕੀ ਤੁਸੀਂ ਦੇਖਿਓ ਤੁਹਾਨੂੰ ਕਿੰਨਾ ਵਧੀਆ ਤੇ ਕਿੰਨਾ ਚੰਗਾ ਫਾਇਦਾ ਹੋਊਗਾ, ਕਿਉਂਕਿ ਮੈਂ ਇਹੀ ਨੁਸਖਾ ਇਸਤੇਮਾਲ ਕਰਦੀ ਹਾਂ ਔਰ ਇਹਦੇ ਨਾਲ ਹੀ ਮੇਰੀ ਜਿਹੜੀ ਸਰਦੀ ਸਾਰਾ ਕੁਝ ਠੀਕ ਹੋ ਜਾਂਦਾ ਵਾ। ਬਾਕੀ ਹੁੰਦਾ ਇਸ ਤਰ੍ਹਾਂ ਕਿ ਕਦੀ ਕਦੀ ਸਾਨੂੰ ਇੱਕ ਸਾਲ, ਮੈਂ ਇਹ ਵੀ ਨਾਲ ਤੁਹਾਡੇ ਨਾਲ ਕਲੀਅਰ ਕਰਦਾਂ ਕਿ ਇੱਕ ਸਾਲ ਕਦੀ ਕਦੀ ਹੋਣ ਤੋਂ ਬਾਅਦ ਫਿਰ ਤੋਂ ਸਾਨੂੰ ਛਿੱਕਾਂ ਜਾਂ ਆਉਂਦੀਆਂ ਵਾ ਜਾਂ ਥੋੜ੍ਹੀ ਬਹੁਤੀ ਸਰਦੀ ਜਿਹੜੀ ਲੱਗਣੀ ਜ਼ਰੂਰੀ ਹੁੰਦੀ ਆ। ਸਾਲ ਬਾਅਦ ਲੱਗੇ, 6 ਮਹੀਨੇ ਬਾਅਦ ਲੱਗਣੀ। ਜੇ ਤੁਹਾਨੂੰ ਥੋੜ੍ਹੀ ਜਿਹੀ ਹਲਕੀ ਲੱਗੇ ਤੇ ਤੁਸੀਂ ਫਿਰ ਤੋਂ ਸਾਲ ਬਾਅਦ ਇਸ ਤਰ੍ਹਾਂ ਹੀ ਆਪਣਾ ਜਿਹੜਾ ਨੁਸਖਾ ਕਰ ਸਕਦੇ ਆ। ਸੋ ਤੁਸੀਂ ਇਸ ਛੋਟੇ ਜਿਹੇ ਨੁਸਖੇ ਦੇ ਨਾਲ ਆਪਣੇ ਆਪ ਨੂੰ ਇੱਕਦਮ ਬਿਲਕੁਲ ਤੰਦਰੁਸਤ ਰੱਖ ਸਕਦੇ ਆ। ਆਪਣਾ ਵੈਦ ਖੁਦ ਬਣੋ ਤੇ ਆਪਣਾ ਇਲਾਜ ਖੁਦ ਕਰੋ। ਸੋ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।